ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ Majithia ਦੇ ਖਿਲਾਫ ਵਿਜੀਲੈਂਸ ਵੱਲੋਂ ਤਿਆਰ ਕੀਤੀ ਗਈ ਚਾਰਜ ਸ਼ੀਟ ਨੂੰ ਚਾਰ ਵੱਡੇ ਟਰੱਕਾਂ ਦੇ ਵਿੱਚ ਲੱਦ ਕੇ ਮੋਹਾਲੀ ਅਦਾਲਤ ਵਿੱਚ ਲਿਆਂਦਾ ਗਿਆ, ਜਿਸ ਵਿੱਚ ਸੱਤ ਸੌ ਕਰੋੜ ਦੀ ਨਜਾਇਜ਼ ਜਾਇਦਾਦ, ਚਾਰ ਸੌ ਤੋਂ ਵੱਧ ਬੈਂਕ ਖਾਤਿਆਂ ਦੀ ਜਾਂਚ, ਜੋ ਲਗਭਗ ਚਾਲੀ ਹਜ਼ਾਰ ਤੋਂ ਜ਼ਿਆਦਾ ਪੰਨਿਆਂ ਦੀ, ਸਫ਼ਿਆਂ ਦੀ ਇਹ ਚਾਰਜ ਸ਼ੀਟ ਤਿਆਰ ਹੋਈ ਹੈ, ਜਿਸ ਦੇ ਵਿੱਚ ਦੋ ਸੌ ਦੇ ਕਰੀਬ ਗਵਾਹਾਂ ਦੀਆਂ ਗਵਾਹੀਆਂ ਨੇ, ਜੋ ਚਾਰ ਟਰੱਕਾਂ ਦੇ ਵਿੱਚ ਲੱਦ ਕੇ ਇਹ ਚਾਰਜ ਸ਼ੀਟ ਆਈ ਹੈ ਵਿਜੀਲੈਂਸ ਦੇ ਅਧਿਕਾਰੀਆਂ ਦੇ ਵੱਲੋਂ। ਤੁਸੀਂ ਜੁੜਿਓ Lok - Rai News ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਸਮੇਂ ਸਿਰ ਪਹੁੰਚ ਸਕੇ। ਸੋ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਤੇ ਅਕਾਲੀ ਦਲ ਦੇ ਸੀਨੀਅਰ ਲੀਡਰ ਸਰਦਾਰ ਬਿਕਰਮਜੀਤ ਸਿੰਘ Majithia, ਜਿਨ੍ਹਾਂ ਨੂੰ ਵਿਜੀਲੈਂਸ ਨੇ ਪੱਚੀ ਜੂਨ ਨੂੰ ਗ੍ਰਿਫਤਾਰ ਕੀਤਾ ਸੀ, ਜੋ ਆਮਦਨ ਨਾਲੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ, ਹੁਣ ਜਾਇਦਾਦ ਮਾਮਲੇ ਦੇ ਵਿੱਚ ਉਹ ਚਾਰਜ ਸ਼ੀਟ ਤਿਆਰ ਕਰ ਲਈ ਗਈ ਹੈ, ਜਿਸ ਨੂੰ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ। ਚਾਰਜ ਸ਼ੀਟ ਦਾਖਲ ਹੋ ਗਈ ਹੈ ਵਿਜੀਲੈਂਸ ਦੇ ਵੱਲੋਂ, ਜੋ ਬੜੀ ਜੱਦੋ-ਜਹਿਦ ਦੇ ਨਾਲ ਵੱਖ-ਵੱਖ ਗਵਾਹਾਂ ਤੋਂ ਗਵਾਹੀਆਂ ਲੈ ਕੇ ਇਹ ਸਾਰਾ ਕੇਸ ਤਿਆਰ ਕੀਤਾ ਹੈ। ਚਾਲੀ ਹਜ਼ਾਰ ਸਫ਼ਿਆਂ ਦਾ ਇਹ ਚਾਰਜ ਸ਼ੀਟ ਚਾਰ ਟਰੱਕਾਂ ਦੇ ਵਿੱਚ ਲੱਦ ਕੇ ਮੋਹਾਲੀ ਅਦਾਲਤ ਵਿੱਚ ਪਹੁੰਚੀ ਹੈ। ਸੋ ਇਸ ਕੇਸ ਦੇ ਵਿੱਚ ਵਿਜੀਲੈਂਸ ਨੇ ਦੋ ਸੌ ਤੋਂ ਜ਼ਿਆਦਾ ਗਵਾਹ ਬਣਾਏ ਹਨ ਤੇ ਚਾਰ ਸੌ ਉਹਨਾਂ ਦੇ ਬੈਂਕ ਖਾਤਿਆਂ ਦੀ ਪੜਤਾਲ ਕੀਤੀ ਗਈ। ਵਿਜੀਲੈਂਸ ਦੀ ਚਾਰਜ ਸ਼ੀਟ 'ਚੋਂ ਕਰੀਬ ਸੱਤ ਸੌ ਕਰੋੜ ਰੁਪਏ ਦੀ ਨਜਾਇਜ਼ ਜਾਇਦਾਦ ਦਾ ਖੁਲਾਸਾ ਕੀਤਾ ਗਿਆ, ਜੋ ਬਿਕਰਮਜੀਤ ਸਿੰਘ Majithia ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਇਹ ਜਾਇਦਾਦ ਬਣਾਈ ਏ। ਜਾਂਚ ਦੇ ਦੌਰਾਨ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਉੱਤਰ ਪ੍ਰਦੇਸ਼ ਤੇ ਦਿੱਲੀ 'ਚੋਂ ਪੰਦਰਾਂ ਤੋਂ ਜ਼ਿਆਦਾ ਟਿਕਾਣਿਆਂ ਦੇ ਉੱਪਰ ਛਾਪੇਮਾਰੀ ਕੀਤੀ ਗਈ ਸੀ। ਸੂਤਰਾਂ ਦੇ ਮੁਤਾਬਕ ਚਾਰਜ ਸ਼ੀਟ 'ਚੋਂ ਕਈ ਅਕਾਲੀ ਤੇ ਭਾਜਪਾ ਆਗੂਆਂ ਦੇ ਬਿਆਨ ਵੀ ਦਰਜ ਕੀਤੇ ਗਏ ਹਨ, ਜੋ ਕਿ ਪੱਚੀ ਜੂਨ ਨੂੰ ਬਿਕਰਮਜੀਤ ਸਿੰਘ Majithia ਨੂੰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਉਹ ਫਿਲਹਾਲ ਨਾਭਾ ਜੇਲ੍ਹ ਦੇ ਵਿੱਚ ਬੰਦ ਹਨ। ਉਹਨਾਂ ਦੀ ਜੋ ਜ਼ਮਾਨਤ ਨੂੰ ਲੈ ਕੇ ਜੋ ਪਟੀਸ਼ਨਾਂ ਦਾਇਰ ਕੀਤੀਆਂ ਹੋਈਆਂ ਸੀ, ਉਹ ਸਾਰੀਆਂ ਰੱਦ ਕਰ ਦਿੱਤੀਆਂ ਗਈਆਂ ਸੀ। ਮੋਹਾਲੀ ਅਦਾਲਤ ਵੱਲੋਂ ਲਗਾਤਾਰ ਅੱਠ ਦਿਨ ਉਹਨਾਂ ਦੀ ਜ਼ਮਾਨਤ ਦੇ ਉੱਪਰ ਸੁਣਵਾਈ ਹੁੰਦੀ ਰਹੀ, ਪਰ ਵਿਜੀਲੈਂਸ ਨੇ ਜੋ ਉਹਨਾਂ ਦੇ ਇਸ ਕੇਸ ਦੇ ਬਾਰੇ ਵੱਖ-ਵੱਖ ਸਬੂਤ ਪੇਸ਼ ਕੀਤੇ, ਜਿਸ ਕਰਕੇ ਉਹਨਾਂ ਦੀ ਜ਼ਮਾਨਤ ਰਿਜੈਕਟ ਹੋ ਗਈ ਸੀ। ਹੁਣ ਜੋ ਅਠਾਈ ਅਗਸਤ ਨੂੰ ਜਿਹੜਾ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਉਹਨਾਂ ਦੀ ਜ਼ਮਾਨਤ ਦੀ ਪਟੀਸ਼ਨ ਲੱਗੀ ਹੋਈ ਹੈ, ਜੋ ਅਠਾਈ ਅਗਸਤ ਨੂੰ ਉਸ ਦੇ ਉੱਪਰ ਫੈਸਲਾ ਆਉਣਾ ਹੈ, ਪਰ ਉਸ ਤੋਂ ਪਹਿਲਾਂ ਵਿਜੀਲੈਂਸ ਨੇ ਇਹ ਚਾਰਜ ਸ਼ੀਟ ਦਾਖਲ ਕਰ ਦਿੱਤੀ ਹੈ, ਜਿਸ ਨੂੰ ਮੋਹਾਲੀ ਅਦਾਲਤ ਵਿੱਚ ਅੱਜ ਲਿਆਂਦਾ ਗਿਆ। ਸੋ ਵਿਜੀਲੈਂਸ ਦਾ ਦੋਸ਼ ਹੈ ਕਿ Majithia ਨੇ ਕਈ ਜਾਇਦਾਦਾਂ ਤੇ ਲਗਜ਼ਰੀ ਕਾਰਾਂ ਅਤੇ ਆਪਣੇ ਡਰਾਈਵਰਾਂ ਤੇ ਕਰੀਬੀਆਂ ਦੇ ਨਾਂ ਤੇ ਵੀ ਖਰੀਦੀਆਂ ਹੋਈਆਂ ਹਨ।
ਇਸ ਤੋਂ ਪਹਿਲਾਂ ਕਿ ਇਹਨਾਂ ਜਾਇਦਾਦਾਂ ਦੀ ਕੀਮਤ ਲਗਭਗ ਪੰਜ ਸੌ ਚਾਲੀ ਕਰੋੜ ਰੁਪਏ ਜੋ ਦੱਸੀ ਜਾ ਰਹੀ ਸੀ, ਪਰ ਵਿਸਥਾਰ ਜਾਂਚ ਤੋਂ ਬਾਅਦ ਇਹ ਅੰਕੜਾ ਸੱਤ ਸੌ ਕਰੋੜ ਨੂੰ ਵੀ ਪਾਰ ਕਰ ਗਿਆ ਹੈ। ਚਾਰਜ ਸ਼ੀਟ ਵਿੱਚ ਇਹ ਕਿਹਾ ਗਿਆ ਹੈ ਕਿ Majithia ਦੀ ਡਿਸਪੋਰਸ਼ਨਲ ਆਫ ਐਸਟਸ ਬਾਰਾਂ ਸੌ ਫੀਸਦੀ ਤੋਂ ਜ਼ਿਆਦਾ ਹੈ। ਚਾਰਜ ਸ਼ੀਟ ਤਿਆਰ ਕਰਨ ਲਈ ਜਾਂਚ ਏਜੰਸੀਆਂ ਨੇ ਦਿਨ ਰਾਤ ਕੰਮ ਕੀਤਾ। ਲਗਭਗ ਚਾਰ ਸੌ ਬੈਂਕ ਖਾਤਿਆਂ ਦੇ ਪਿਛਲੇ ਦਸ ਸਾਲਾਂ ਦਾ ਰਿਕਾਰਡ ਖੰਗਾਲਿਆ ਗਿਆ। ਅਧਿਕਾਰੀਆਂ ਦੇ ਮੁਤਾਬਕ ਇਹ ਬਹੁਤ ਔਖਾ ਤੇ ਚੁਣੌਤੀਪੂਰਨ ਕੰਮ ਸੀ। ਸੋ ਵਿਜੀਲੈਂਸ ਨੇ ਕਾਨੂੰਨ ਨਿਰਧਾਰਤ ਸੱਠ ਦਿਨਾਂ ਦੇ ਸਮੇਂ ਤੋਂ ਪਹਿਲਾਂ ਹੀ ਦਾਖਲ ਚਲਾਨ ਜਿਹੜਾ ਦਾਖਲ ਕਰ ਦਿੱਤਾ, ਜੋ ਕਿ ਨੱਬੇ ਦਿਨਾਂ ਦੇ ਅੰਦਰ ਚਲਾਨ ਦਾਖਲ ਕਰਨਾ ਹੁੰਦਾ ਹੈ। ਸੋ ਚਾਰਜ ਸ਼ੀਟ ਵਿੱਚ ਕਿਹਾ ਗਿਆ ਕਿ ਕਿਸ ਤਰ੍ਹਾਂ Majithia ਨੇ ਵਿਧਾਨ ਸਭਾ ਤੋਂ ਖਾਸ ਸਟਿੱਕਰ ਆਪਣੇ ਨਾਂ ਤੇ ਜਾਰੀ ਕਰਵਾਏ ਤੇ ਆਪਣੇ ਪ੍ਰਭਾਵ ਦੀ ਦੁਰਵਰਤੋਂ ਕੀਤੀ ਤੇ ਵੱਖ-ਵੱਖ ਜੋ ਗੱਡੀਆਂ ਸੀ ਉਹਨਾਂ ਦੇ ਉੱਪਰ ਜੋ ਉਹ ਵਿਧਾਨ ਸਭਾ ਸਟਿੱਕਰ ਸੀ ਉਹ ਲਾ ਕੇ ਔਰ ਉਹਨਾਂ ਦੇ ਰਾਹੀਂ ਜੋ ਜਾਇਦਾਦ ਬਣਾਈ ਗਈ, ਉਹਨਾਂ ਗੱਡੀਆਂ ਦੇ ਵਿੱਚ ਘੁੰਮਦੇ ਰਹੇ Majithia ਦੇ ਸਾਥੀ ਤੇ Majithia ਦੇ ਸਾਥੀ ਨਸ਼ਾ ਸਪਲਾਈ ਕਰਦੇ ਸੀ, ਜਿਸ ਦੇ ਨਾਲ ਇਹ ਨਸ਼ੇ ਡਰੱਗ ਦਾ ਮਾਮਲਾ ਵੀ ਜੁੜਿਆ ਸਾਹਮਣੇ ਆਵੇਗਾ। ਜੋ ਇਹ ਜਾਇਦਾਦ ਬਣੀ ਹੈ, ਜਿਸ ਨੂੰ ਲੈ ਕੇ ਹੁਣ ਬਿਕਰਮਜੀਤ ਸਿੰਘ Majithia ਦੀਆਂ ਮੁਸ਼ਕਲਾਂ ਲਗਾਤਾਰ ਵੱਧ ਗਈਆਂ ਨੇ। ਉਹਨਾਂ ਨੂੰ ਹੁਣ ਜੇਲ੍ਹ ਦੇ ਵਿੱਚ ਲੰਬਾ ਸਮਾਂ ਰਹਿਣਾ ਪੈ ਸਕਦਾ, ਕਿਉਂਕਿ ਜੋ ਚਾਰਜ ਸ਼ੀਟ ਦਾਖਲ ਹੋ ਗਈ ਹੈ ਉਸ ਦੇ ਲਈ ਹੁਣ ਹਾਈ ਕੋਰਟ ਦੇ ਵੱਲੋਂ ਵੀ ਉਹਨਾਂ ਦੀ ਰਿਜੈਕਟ ਜਿਹੜੀ ਜ਼ਮਾਨਤ ਹੋ ਸਕਦੀ ਹੈ, ਕਿਉਂਕਿ ਉਹਨਾਂ ਦੀ ਜ਼ਮਾਨਤ ਜੋ ਅਠਾਈ ਅਗਸਤ ਨੂੰ ਹੋਣ ਦਾ ਅਸਾਰ ਬਣਦੇ ਜਾ ਰਹੀ। ਉਸ ਤੋਂ ਪਹਿਲਾਂ ਕਿ ਬਿਕਰਮਜੀਤ ਸਿੰਘ Majithia ਦੇ ਵਕੀਲ ਵੀ ਚੁੱਪ ਧਾਰ ਗਏ ਨੇ। ਜੋ ਚਾਲੀ ਹਜ਼ਾਰ ਪੰਨਿਆਂ ਦੀ ਇਹ ਚਾਰਜ ਸ਼ੀਟ ਦਾਖਲ ਹੋਈ ਹੈ, ਜਿਸ ਦੇ ਵਿੱਚ ਵੱਡੇ ਖੁਲਾਸੇ ਹੋ ਗਏ ਨੇ। ਪੰਜ ਸੌ ਚਾਲੀ ਕਰੋੜ ਨਹੀਂ, ਹੁਣ ਸੱਤ ਸੌ ਕਰੋੜ ਰੁਪਇਆ ਜਿਹੜੀ ਬੇਨਾਮੀ ਜਾਇਦਾਦ ਹੈ ਉਸ ਦੇ ਬਾਰੇ ਖੁਲਾਸੇ ਕੀਤੇ ਨੇ ਵਿਜੀਲੈਂਸ ਦੇ ਅਧਿਕਾਰੀਆਂ ਨੇ।